ਬੀਤੀ ਦੇਰ ਰਾਤ ਈਡੀ ਵੱਲੋਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਕੀਤੀ ਗਈ ਗ੍ਰਿਫਤਾਰੀ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਵਾਲ ਉਠਾਏ ਨੇ ਕਿ ਉਹਨਾਂ ਕਿਹਾ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਸ ਢੰਗ ਨਾਲ ਵੱਖੋ-ਵੱਖ ਸੂਬਿਆਂ ਦੇ ਮੁੱਖ ਮੰਤਰੀਆਂ ਦੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ, ਉਸ ਤੋਂ ਸਾਫ਼ ਜ਼ਾਹਿਰ ਹੈ ਕਿ ਕੇਂਦਰ ਵਿਚਲੀ ਭਾਜਪਾ ਸਰਕਾਰ ਸਿਆਸੀ ਵਿਰੋਧੀਆਂ ਨੂੰ ਕੇਂਦਰੀ ਏਜੰਸੀਆਂ ਰਾਹੀਂ ਦਬਾਉਣਾ ਚਾਹੁੰਦੀ ਹੈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਸ ਢੰਗ ਨਾਲ ਸੀਬੀਆਈ ਤੇ ਈਡੀ ਵੱਲੋਂ ਕੰਮ ਕੀਤਾ ਜਾ ਰਿਹਾ ਹੈ, ਉਸ ਢੰਗ ਤਰੀਕੇ ਤੋਂ ਇੱਕ ਗੱਲ ਤਾਂ ਸਾਫ਼ ਹੋ ਗਈ ਹੈ ਕਿ ਦੇਸ਼ ਦਾ ਲੋਕਤੰਤਰ ਖਤਰੇ ਵਿੱਚ ਹੈ। ਜ਼ਿਲ੍ਹਾ ਬਠਿੰਡਾ ਦੇ ਹਲਕਾ ਮੌੜ ਮੰਡੀ ਵਿਖੇ ਲੋਕ ਸਭਾ ਚੋਣਾਂ ਨੂੰ ਲੈ ਕੇ ਕਾਂਗਰਸੀ ਵਰਕਰਾਂ ਅਤੇ ਅਹੁਦੇਦਾਰਾਂ ਨਾਲ ਬੈਠਕ ਕਰਨ ਪਹੁੰਚੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੇਂਦਰ ਸਰਕਾਰ ਤੇ ਕਈ ਤਰ੍ਹਾਂ ਦੇ ਸਵਾਲ ਉਠਾਏ ਨੇ। ਕੇਂਦਰੀ ਏਜੰਸੀਆਂ ਰਾਹੀਂ ਵਿਰੋਧੀਆਂ ਨੂੰ ਦਬਾ ਕੇ ਮੁੜ ਸੱਤਾ ਹਾਸਲ ਕਰਨਾ ਚਾਹੁੰਦੀ ਹੈ ਭਾਜਪਾ। ਉਹਨਾਂ ਦਾ ਕਹਿਣਾ ਹੈ ਕਿ ਪਰ ਦੇਸ਼ ਦੇ ਸੂਝਵਾਨ ਲੋਕ ਹੁਣ ਲੋਕਤੰਤਰ ਦਾ ਘਾਣ ਕਰਨ ਵਾਲੀ ਭਾਜਪਾ ਖਿਲਾਫ ਇਕਮੁੱਠ ਹੋ ਕੇ ਲੜਾਈ ਲੜ ਰਹੇ ਨੇ। ਉਹਨਾਂ ਕਿਹਾ ਕਿ ਪੰਜਾਬ ਵਿੱਚ ਲੋਕ ਸਭਾ ਦੇ ਉਮੀਦਵਾਰਾਂ ਦਾ ਜਲਦ ਐਲਾਨ ਕੀਤਾ ਜਾਵੇਗਾ ਅਤੇ ਇਸ ਸੰਬੰਧੀ ਵਰਕਰਾਂ ਨਾਲ ਗੱਲਬਾਤ ਕਰਕੇ ਵਿਚਾਰ ਜਾਣੇ ਜਾ ਰਹੇ ਨੇ। ਇਸ ਮੌਕੇ ਰਾਜਾ ਵੜਿੰਗ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਖਬਰ।
ਹਾਂਜੀ, ਬਸ ਜੀ ਬਿਲਕੁਲ, ਸਾਡੇ ਪਾਰਲੀਮੈਂਟ ਦੇ ਚੁਣਾਵ ਹੈ ਪੂਰੇ ਪੰਜਾਬ ਭਰ ਦੇ ਵਿੱਚ। ਜਿੰਨੇ ਲੋਕਾਂ ਨੂੰ ਵੱਧ ਤੋਂ ਵੱਧ ਮਿਲ ਲਿਆ ਜਾਏਗਾ, ਵਰਕਰ ਸਾਹਿਬਾਨਾਂ ਦੀਆਂ ਬਹੁਤ ਸਾਰੀਆਂ ਦੁੱਖ ਦਰਦ ਨੇ, ਉਹਨਾਂ ਨੂੰ ਸੁਣ ਲਿਆ ਜਾਂਦਾ ਹੈ। ਫਿਰ ਉਹਨਾਂ ਦੇ ਮੁਤਾਬਕ ਕਿਹੜੇ ਲੋਕਾਂ ਨੂੰ ਮੈਦਾਨ 'ਚ ਉਤਾਰਨਾ ਹੈ, ਕਿਹੜੇ ਲੋਕ ਵਧੀਆ ਹੋ ਸਕਦੇ ਔਰ ਕੀ ਇਸ ਤਰ੍ਹਾਂ ਸਾਡੀ ਕਾਂਗਰਸ ਪਾਰਟੀ ਦੀਆਂ ਵੋਟਾਂ ਵੱਧ ਸਕਦੀਆਂ, ਇਹ ਸਾਰੀ ਇੰਟਰਨਲ ਮੀਟਿੰਗ ਹੁੰਦੀ ਹੈ, ਉਹਦੇ ਨਾਲ ਗੱਲਬਾਤ ਕਰ ਲਈਦੀ ਹੈ।
ਈਡੀ ਨੇ ਕੇਜਰੀਵਾਲ ਨੂੰ ਫੜਿਆ ਜੀ, ਉਹਦੇ ਬਾਰੇ ਤੁਹਾਡਾ ਕੀ ਬਿਆਨ ਹੈ?
ਦੇਖੋ, ਦੇਸ਼ ਦੇ ਵਿੱਚ ਜਿਸ ਪ੍ਰਕਾਰ ਦੇ ਹਾਲਾਤ ਪੈਦਾ ਹੋ ਗਏ ਨੇ, ਤੁਸੀਂ ਦੇਖੋ ਸਭ ਤੋਂ ਪੁਰਾਣੀ ਪਾਰਟੀ ਕਾਂਗਰਸ ਪਾਰਟੀ ਔਰ ਸਾਡੇ ਜਿਹੜੇ ਖਾਤੇ ਉਹ ਸੀਜ਼ ਕਰ ਦਿੱਤੇ ਗਏ ਹੈ, ਤੁਹਾਨੂੰ ਪਤਾ ਹੋਣਾ ਹੈ ਇਨਕਮ ਟੈਕਸ ਡਿਪਾਰਟਮੈਂਟ ਤੋਂ। ਔਰ ਕੀਤੇ ਕਦੋਂ? ਐਨ ਇਲੈਕਸ਼ਨਾਂ ਤੋਂ ਪਹਿਲਾਂ ਜਦੋਂ ਕੋਡ ਲੱਗ ਗਿਆ। ਇਹਦਾ ਮਤਲਬ ਕਿਤੇ ਨਾ ਕਿਤੇ ਕੇਂਦਰ ਸਰਕਾਰ, ਦੇਸ਼ ਦਾ ਪ੍ਰਧਾਨ ਮੰਤਰੀ ਬੁਖਲਾਹਟ 'ਚ ਹੈ। ਦੂਜੀ ਗੱਲ, ਹੇਮੰਤ ਸੋਰੇਨ ਹੁਣੇ ਹੁਣੇ ਤੁਹਾਡੇ ਸਾਹਮਣੇ ਫੜ ਲਿਆ, ਝਾਰਖੰਡ ਦਾ ਮੁੱਖ ਮੰਤਰੀ, ਔਰ ਅੱਜ ਕੱਲ੍ਹ ਇਹ ਕੇਜਰੀਵਾਲ ਸਾਹਿਬ ਨੂੰ ਫੜ ਲਿਆ। ਮੇਰੇ ਕਹਿਣ ਦਾ ਮਤਲਬ ਈਡੀ ਤੇ ਸੀਬੀਆਈ ਨੂੰ ਜਿਸ ਪ੍ਰਕਾਰ ਦੀ ਇਹਨਾਂ ਨੂੰ ਤਾਕਤ ਦੇ ਦਿੱਤੀ ਗਈ ਹੈ ਏਜੰਸੀਆਂ ਨੂੰ, ਇਹਦਾ ਦੁਰਉਪਯੋਗ ਹੋ ਰਿਹਾ। ਪੂਰੇ ਦੇਸ਼ ਭਰ ਦੇ ਵਿੱਚ ਸਰਕਾਰਾਂ ਏਜੰਸੀਆਂ ਦਾ ਇਸਤੇਮਾਲ ਕਰਦੀਆਂ। ਪੰਜਾਬ 'ਚ ਵੀ ਦੁਰਉਪਯੋਗ ਹੋਇਆ ਇਹਦਾ, ਜਿਹੜਾ ਕਿ ਮੈਂ ਸਮਝਦਾ ਕਿ ਇਹ ਡੈਮੋਕ੍ਰੇਸੀ ਦਾ ਘਾਣ ਹੈ। ਏਜੰਸੀਜ਼ ਦਾ ਇਸਤੇਮਾਲ ਕਰਕੇ ਤੁਸੀਂ ਆਪਦੇ ਵਿਰੋਧੀਆਂ ਨੂੰ ਖਤਮ ਨਹੀਂ ਕਰ ਸਕਦੇ।
ਤੁਸੀਂ ਉਹਨਾਂ ਨੂੰ ਕਿਨਾਰੇ ਨਹੀਂ ਲਾ ਸਕਦੇ। ਪੰਜਾਬ ਦੇ ਵਿੱਚ ਇਦਾਂ ਹੀ ਹੋਇਆ, ਹੁਣ ਪੂਰੇ ਦੇਸ਼ ਦੇ ਵਿੱਚ ਇਦਾਂ ਹੀ ਹੋ ਰਿਹਾ। ਰੋਜ਼ਾਨਾ ਕਿਸੇ ਨੂੰ ਈਡੀ ਫੜ ਲੈਂਦੀ ਹੈ, ਕਿਸੇ ਨੂੰ ਕੋਈ ਫੜ ਲੈਂਦਾ ਹੈ। ਸੋ ਮੇਰੇ ਕਹਿਣ ਦਾ ਮਤਲਬ, ਮੈਂ ਇਸ ਗੱਲ ਦੀ ਨਿੰਦਾ ਕਰਦਾ ਹੈ। ਇਹ ਡੈਮੋਕ੍ਰੇਸੀ ਨਹੀਂ ਹੈ, ਡੈਮੋਕ੍ਰੇਸੀ ਨੂੰ ਖਤਮ ਕਰਨ ਦੀ ਸਾਜ਼ਿਸ਼ ਹੋ ਰਹੀ ਹੈ। ਮੈਂ ਇਹਦੇ ਖਿਲਾਫ ਹੈ 100%। ਮੈਂ ਜੋ ਈਡੀ ਨੇ ਇਹ ਵਾਰਦਾਤ ਕੀਤੀ ਹੈ, ਮੈਂ ਇਹਨੂੰ ਕੰਡੈਮ ਕਰਦਾ।
ਲੋਕਾਂ ਦਾ ਚਰਚਾ ਦੇ ਵਿੱਚ ਹੈ ਕਿ ਅਮਰਿੰਦਰ ਸਿੰਘ ਦੇ ਪਰਿਵਾਰ ਵੱਲੋਂ ਚੋਣ ਲੜੀ ਜਾਊਗੀ।
ਨਹੀਂ ਜੀ, ਮੇਰਾ ਪਰਿਵਾਰ ਤੇ ਮੈਂ ਬਿਲਕੁਲ ਇੱਛੁਕ ਨਹੀਂ ਆ। ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਆ ਔਰ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਇਹ ਆ, ਔਰ ਪਿਛਲੀ ਵਾਰੀ ਮੈਂ ਇੱਥੋਂ ਚੋਣ ਵੀ ਲੜਿਆ, ਕਿ ਜਿਹੜਾ ਵਿਅਕਤੀ ਵੀ ਸਾਡਾ ਚੋਣ ਲੜੇ, ਉਹ ਤਕੜਾ ਹੋ ਕੇ ਇਸ ਮੈਦਾਨ ਦੇ ਵਿੱਚ ਲੜਾਈ ਲੜੇ ਤੇ ਅਸੀਂ ਬਾਦਲਾਂ ਦਾ ਔਰ ਬੀਜੇਪੀ ਦਾ ਮੂੰਹ ਤੋੜ ਜਵਾਬ ਦੇ ਸਕੀਏ, ਆਮ ਆਦਮੀ ਪਾਰਟੀ ਦਾ ਵੀ, ਤਾਂ ਜੋ ਵੱਧ ਤੋਂ ਵੱਧ ਸੀਟਾਂ ਜਿੱਤੀਏ ਤੇ ਔਰ ਪੰਜਾਬ ਨੂੰ ਇੱਕ ਚੰਗਾ ਰਾਜ ਔਰ ਪੰਜਾਬ ਦੇ ਲੋਕਾਂ ਦੀਆਂ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਅਸੀਂ ਜਿਹੜੀ ਆਵਾਜ਼ ਹੈ, ਉਹ ਅਸੀਂ ਦੇਸ਼ ਦੀ ਪਾਰਲੀਮੈਂਟ ਵਿੱਚ ਚੱਕ ਸਕੀਏ। ਮੈਂ ਆਲਰੇਡੀ ਪੰਜਾਬ ਦਾ ਪ੍ਰਧਾਨ ਹੈ। ਇੱਕ ਪਰਿਵਾਰ 'ਚ ਇੱਕ ਕਾਫੀ ਨਹੀਂਗਾ ਕੰਮ ਵੀ ਪ੍ਰਧਾਨ ਹੈ, ਦੂਜਿਆਂ ਨੂੰ ਵੀ ਮੌਕਾ ਦੇਣਾ ਚਾਹੀਦਾ।
ਪ੍ਰਧਾਨ ਜੀ, ਅੱਜ ਕੋਰ ਕਮੇਟੀ ਦੀ ਮੀਟਿੰਗ ਅਕਾਲੀ ਦਲ ਦੀ, ਗੱਠਜੋੜ ਹੋਣ ਜਾ ਰਿਹਾ ਬੀਜੇਪੀ।
ਹਾਂ, ਮੇਰਾ ਸਵਾਲ ਅੱਜ ਸੁਖਬੀਰ ਸਿੰਘ ਬਾਦਲ ਨੂੰ ਕਿ ਅਗਰ ਉਹ ਗੱਠਜੋੜ ਕਰਨ ਜਾ ਰਿਹਾ, ਕੀ ਜਿਹੜੇ ਮੁੱਦੇ ਸਨ ਜਿਨ੍ਹਾਂ ਨੂੰ ਲੈ ਕੇ ਜੰਤਰ ਮੰਤਰ ਤੇ ਕਦੇ ਜਾਇਆ ਕਰਦੇ ਸਨ, ਗੀਤ ਗਾਇਆ ਜਾ ਸਕਦੇ ਸੀ, ਬੰਦੀ ਸਿੱਖਾਂ ਦੀ ਰਿਹਾਈ ਕਰਦੇ ਹੋ, ਕਿੱਥੇ ਉਹ ਸਿੱਖਾਂ ਦੀ ਰਿਹਾਈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡਾ ਇੱਕ ਫੋਟੋ ਲਾਈਫ ਰਹੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਾਹੀਕਲ ਬੋਰਡ ਲਾ ਕੇ, ਲੋਕਾਂ ਦੀਆਂ ਫੋਟੋਆਂ ਲਾ ਕੇ ਅੱਗੇ ਅੱਗੇ ਦੀ ਯਾਤਰਾ 'ਚ ਤੁਰਦਾ ਹੈ। ਹਾਲਾਂਕਿ ਯਾਤਰਾ ਵੀ 100% ਜਿਹੜੀ ਪੰਜਾਬ ਯਾਤਰਾ ਸੀ, ਉਹ ਫੇਲ ਹੋ ਗਈ ਹੈ ਮੁਕੰਮਲ ਤੌਰ ਤੇ। ਅਲਾਇੰਸ ਇਸ ਮੁੱਦੇ ਤੇ ਟੁੱਟਿਆ ਸੀ, ਕਿਸਾਨਾਂ ਦੇ ਮੁੱਦੇ ਤੇ। ਅੱਜ ਕਿਸਾਨਾਂ ਦਾ ਮੁੱਦਾ ਤਾਂ ਤਿਉਂ ਦਾ ਤਿਉਂ ਹੈ। ਬੰਦੀ ਸਿੱਖਾਂ ਦਾ ਮੁੱਦਾ ਤੇ ਕਿਸਾਨਾਂ ਦੇ ਮੁੱਦੇ ਤੇ ਸਵਾਲ ਸੁਖਬੀਰ ਸਿੰਘ ਬਾਦਲ ਦੇਣ ਕਿ ਕੀ ਕੋਈ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਸ ਗੱਲ ਤੇ ਕੋਈ ਬਿਆਨ ਦਿੱਤਾ ਹੈ ਕਿ ਮੈਂ ਇਹਦਾ ਹੱਲ ਕਰਾਂਗਾ? ਇਦੋਂ ਤਾਂ ਪਹਿਲਾਂ ਹੀ ਨਾ ਛੱਡਦੇ ਤੁਸੀਂ। ਉਦੋਂ ਵੀ ਤੁਸੀਂ ਕਿਸਾਨਾਂ ਦੇ ਦਬਾਅ 'ਚ ਆ ਕੇ ਆਪਦਾ ਅਹੁਦਾ ਛੱਡਿਆ ਸੀ, ਲੇਕਿਨ ਲੋਕਾਂ ਨੇ ਤੁਹਾਨੂੰ ਮਾਫ ਨਹੀਂ ਕਰਤਾ। ਦੇਸ਼ ਦੀ ਵਿਧਾਨ ਸਭਾ, ਪੰਜਾਬ ਦੀ ਵਿਧਾਨ ਸਭਾ 'ਚੋਂ ਸਾਰੇ ਬਾਦਲ ਉਡਾਤੇ, ਸਾਰੇ ਬਾਦਲ। ਔਰ 100% ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਿਹੜਾ ਮਨਸੂਬਾ ਹੈ, ਇੱਕ ਹੀ ਸੁਪਨਾ ਹੈ ਦੁਬਾਰਾ, ਕਿਉਂਕਿ ਹਰਸਿਮਰਤ ਕੌਰ ਬਾਦਲ ਜੀ ਨੂੰ ਇਹ ਲੱਗਦਾ ਹੈ ਕਿਵੇਂ ਨਾ ਕਿਵੇਂ ਜੋ ਮਰਜ਼ੀ ਹੋ ਜੇ, ਮੈਂ ਪਾਰਲੀਮੈਂਟ 'ਚ ਮੈਨੂੰ ਪਹੁੰਚਾਓ। ਇਹ ਸੁਪਨਾ ਪੂਰਾ ਨਹੀਂ ਹੋਣਾ। ਪੰਜਾਬ ਦਾ ਕਿਸਾਨ ਬੇਵਕੂਫ ਨਹੀਂ ਹੈ, ਪੰਜਾਬ ਦੇ ਲੋਕ ਬੇਵਕੂਫ ਨਹੀਂ ਹੈ। ਜਿਹੜਾ ਵਿਅਕਤੀ ਅੱਜ ਬੀਜੇਪੀ ਨਾਲ ਮਿਲ ਕੇ ਗੱਲ ਕਰੇਗਾ, ਉਹਨੂੰ ਪੰਜਾਬ ਦੇ ਲੋਕ ਤੇ ਪੰਜਾਬ ਦੇ ਕਿਸਾਨ ਮਾਫ ਨਹੀਂ ਕਰਨਗੇ।
ਆਮ ਆਦਮੀ ਪਾਰਟੀ ਨੇ ਐਲਾਨ ਕਰਤਾ ਲੋਕ ਸਭਾ ਚੋਣਾਂ ਲਈ, ਤੁਸੀਂ ਕਿਦੋਂ ਕਰ ਰਹੇ ਹੋ?
ਚੰਗੀ ਗੱਲ ਹੈ ਜੀ, ਮੁਬਾਰਕਾਂ। ਉਹ ਤਾਂ ਫਰਸਟ੍ਰੇਸ਼ਨ ਸੀ, ਕਾਹਲੀ ਕਾਹਲੀ ਦੇ ਵਿੱਚ ਸਾਰੇ ਮੰਤਰੀ ਉਤਾਰਤੇ, ਕੋਈ ਮੰਤਰੀ ਲੜਨਾ ਨਹੀਂ ਚਾਹੁੰਦਾ ਚੁਣਾਵ। ਅਸੀਂ ਵੀ ਜਲਦੀ ਉਮੀਦਵਾਰ ਐਲਾਨ ਦਿਆਂਗੇ, ਤੁਹਾਨੂੰ ਵੇਖਾਂਗੇ, ਤੁਸੀਂ ਦੇਖੋਗੇ ਕਿ ਉਮੀਦਵਾਰ ਆਊਗਾ, ਲੋਕਾਂ ਦੇ ਚਿਹਰੇ ਖਿਲ ਜਿਆ ਕਰਨਗੇ ਕਿ ਐਸੇ ਉਮੀਦਵਾਰ ਚੰਗੇ ਚੰਗੇ ਅਸੀਂ ਚਿਹਰੇ ਦਿਆਂਗੇ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।